ਹੈਲੋ ਫਰੈਂਡਸ, ਤੁਹਾਡਾ ਡਾਇਨਾਮਿਕ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਬਹੁਤ-ਬਹੁਤ ਸਵਾਗਤ ਹੈ, ਜੀ ਆਇਆਂ ਨੂੰ। ਔਰ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਬਹੁਤ ਸਪੋਰਟ ਕਰਦੇ ਹੋ ਤੇ ਟਾਈਮ ਟੂ ਟਾਈਮ ਤੁਸੀਂ ਮੈਨੂੰ ਹਮੇਸ਼ਾ ਐਕਸਾਈਟਮੈਂਟ ਦਿੰਦੇ ਰਹਿੰਦੇ ਹੋ ਤੇ ਮੈਂ ਆਪਣੇ ਕੰਮਕਾਰ ਦੇ ਵਿੱਚ ਵਧੀਆ ਪਰਫੈਕਟ ਹਾਂ। ਤੇ ਮੈਂ ਵੀ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੈਂ ਤੁਹਾਨੂੰ ਸਾਰਿਆਂ ਨਾਲੋਂ ਬੈਸਟ ਦੇਣ ਦੀ ਕੋਸ਼ਿਸ਼ ਕਰਾਂ ਤੇ ਜਿੰਨੀ ਕੁ ਮੈਨੂੰ ਨੌਲੇਜ ਹੁੰਦੀ ਹੈ, ਮੈਂ ਤੁਹਾਨੂੰ ਸਾਰਿਆਂ ਨਾਲੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਤਾਂ ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਬਹੁਤ ਹੀ ਜ਼ਿਆਦਾ ਇੱਕ ਇਨਫੋਰਮੇਟਿਵ ਹੋਣ ਵਾਲੀ ਆ। ਬਹੁਤ ਹੀ ਵਧੀਆ ਚੰਗੀ ਜਾਣਕਾਰੀ ਲੈ ਕੇ ਆਈ ਹਾਂ ਮੈਂ ਤੁਹਾਡੇ ਵਾਸਤੇ। ਤਾਂ ਐਂਡ ਤੱਕ ਵੀਡੀਓ ਜ਼ਰੂਰ ਦੇਖਣੀ ਆ, ਵਿੱਚ ਵਿਚਾਲੇ ਵੀਡੀਓ ਨਾ ਛੱਡਿਓ। ਕਈ ਵਾਰਾਂ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਵੀ ਅਧੂਰੀ ਜਾਣਕਾਰੀ ਆ, ਉਹ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਕਰਦੀ ਆ। ਤੇ ਅੱਗੇ ਸਿਆਣੇ ਕਹਿੰਦੇ ਹੁੰਦੇ ਸੀਗੇ, ਨੀਮ ਹਕੀਮ ਖਤਰੇ ਜਾਨ, ਵੀ ਮਤਲਬ ਕਿ ਘੱਟ ਜਾਣਕਾਰੀ ਆ ਜਾਂ ਜਿਹੜੀ ਆਪਾਂ ਨੂੰ ਘੱਟ ਨੌਲੇਜ ਹੈਗੀ ਆ, ਉਹ ਖਤਰਾ ਪੈਦਾ ਕਰ ਸਕਦੀ ਆ, ਹੈਂ। ਤਾਂ ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਜਣੇ ਉਹਨੂੰ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖੋਗੇ। ਵੱਧ ਤੋਂ ਵੱਧ ਲੋਕਾਂ ਨੂੰ ਸ਼ੇਅਰ ਕਰ ਦਿਆ ਕਰੋ। ਅਗਰ ਕਿਸੇ ਨੂੰ ਕੋਈ ਨਹੀਂ ਪ੍ਰੋਬਲਮ ਹੈਗੀ, ਤਾਂ ਉਹ ਅੱਗੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਜੇ ਆਪਾਂ ਸ਼ੇਅਰ ਕਰ ਦਿੰਦੇ ਤਾਂ ਕਿਸੇ ਨਾ ਕਿਸੇ ਦਾ ਫਾਇਦਾ ਹੋ ਜਾਊਗਾ। ਤੇ ਚਲੋ ਜੇ ਆਪਾਂ ਕਿਸੇ ਨੂੰ ਚੰਗੀ ਸਿਹਤ ਦਿੰਨੇ ਆ ਤਾਂ ਚੰਗੀ ਚੰਗਾ ਗਿਆਨ ਦਿੰਨੇ ਆ, ਤਾਂ ਇਹਦੇ ਨਾਲੋਂ ਵੱਡਾ ਦਾਨ ਕੋਈ ਵੀ ਨਹੀਂ ਹੈਗਾ। ਤਾਂ ਚਲੋ ਆਜੋ ਫਿਰ ਅੱਜ ਦੀ ਵੀਡੀਓ ਜਿਹੜੀ ਸਟਾਰਟ ਕਰੀਏ। ਉਸ ਤੋਂ ਪਹਿਲਾਂ ਮੇਰਾ ਇੱਕ ਤੁਹਾਡੇ ਨਾਲ ਸ਼ਿਕਵਾ ਹੈਗਾ ਕਿ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਤੁਸੀਂ ਵੀਡੀਓ ਜ਼ਰੂਰ ਦੇਖਦੇ ਹੋ ਸਾਰੀ ਤੇ ਬਟ ਤੁਸੀਂ ਲਾਈਕ ਵਾਲਾ ਬਟਨ ਨਹੀਂ ਦੱਬਦੇ, ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਵਾਲਾ ਬਟਨ ਜ਼ਰੂਰ ਦੱਬਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ, ਕਿਸੇ ਨਾ ਕਿਸੇ ਨੂੰ ਚੰਗੀ ਲੱਗਦੀ ਹੈਗੀ ਹੈ ਜਾਣਕਾਰੀ। ਤਾਂ ਅੱਜ ਆਪਾਂ ਗੱਲ ਕਰਦੇ ਹੈਗੇ ਆ ਇੱਕ ਇਹੋ ਜਿਹੇ ਵਿਟਾਮਿਨ ਦੀ ਜਿਹਦੀ ਕਮੀ ਦੇ ਨਾਲ ਪਤਾ ਨਹੀਂ ਸਾਨੂੰ ਸਰੀਰ ਦੇ ਵਿੱਚ ਕਿੰਨੀਆਂ ਭਿਆਨਕ ਬਿਮਾਰੀਆਂ ਹੋ ਜਾਂਦੀਆਂ। ਉਹ ਕੀ ਕੀ ਬਿਮਾਰੀਆਂ ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ। ਸਾਰਿਆਂ ਨੂੰ ਪਹਿਲਾਂ ਤਾਂ ਤੁਹਾਨੂੰ ਇੰਨੀ ਕੁ ਥਕਾਨ ਰਹੂਗੀ, ਸਵੇਰੇ ਉੱਠਣ ਵੇਲੇ ਵੀ ਤੁਹਾਡਾ ਉੱਠਣ ਨੂੰ ਦਿਲ ਨਹੀਂ ਕਰੂਗਾ। ਤੁਹਾਨੂੰ ਆਏਂ ਆ ਵੀ ਮੈਂ ਹਰ ਵੇਲੇ ਸੁੱਤਾ ਹੀ ਰਵਾਂ। ਭੁੱਖ ਤੁਹਾਨੂੰ ਨਹੀਂ ਲੱਗਣੀ, ਕਮਜ਼ੋਰੀ ਤੁਹਾਨੂੰ ਹੱਦੋਂ ਵੱਧ ਹੋਣੀ ਆ ਵੀ ਜੇ ਕਿਸੇ ਨੇ ਕਹਿਤਾ ਵੀ ਸਾਨੂੰ ਗਲਾਸ ਪਾਣੀ ਦਾ ਦੇ ਦਿਓ, ਤਾਂ ਤੁਸੀਂ ਉਹ ਵੀ ਦੇਣ ਚ ਕਹਿਣਾ ਵੀ ਨਾ, ਮੈਨੂੰ ਨਾ ਹੀ ਕਹੋ ਤਾਂ ਚੰਗੀ ਗੱਲ ਆ। ਫਿਰ ਤੁਹਾਡਾ weight ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਣਾ, weight ਘਟੀ ਜਾਊਗਾ। ਖਾਣ ਨੂੰ ਜਦੋਂ ਕੁਛ ਨਾ ਦਿਲ ਕੀਤਾ ਤਾਂ ਕੀ ਹੋਊਗਾ? ਆਲਵੇਜ਼ ਤੁਹਾਨੂੰ ਕਬਜ਼ ਦੀ ਪ੍ਰੋਬਲਮ ਰਹੂਗੀ ਤਾਂ ਤੁਸੀਂ ਕਨਸਟੀਪੇਸ਼ਨ ਦੇ ਮਰੀਜ਼ ਬਣ ਜਾਓਗੇ। ਤਾਂ ਜਿਹੜਾ ਇਹ ਅੱਜ ਵਿਟਾਮਿਨ ਦੀ ਆਪਾਂ ਗੱਲ ਕਰਨ ਲੱਗੇ ਹੈਗੇ ਆ, ਇਹਦਾ ਨਾਂ ਹੈਗਾ ਬੀ ਟਵੈਲਵ। ਬੀ ਟਵੈਲਵ ਇੱਕ ਇਹੋ ਜਿਹਾ ਵਿਟਾਮਿਨ ਆ ਜਿਹਦੇ ਬਿਨਾਂ ਸਾਡੇ ਸਰੀਰ ਦਾ ਚੱਲਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ।
ਪਹਿਲਾਂ ਆਪਾਂ ਇਹਦੇ ਦੇਖ ਲਏ ਵੀ ਇਹਦੀ ਘਾਟ ਦੇ ਨਾਲ ਆਪਾਂ ਨੂੰ ਕੀ ਕੀ ਬਿਮਾਰੀਆਂ ਹੁੰਦੀਆਂ। ਨੰਬਰ ਦੋ ਤੇ ਹੁਣ ਆਪਾਂ ਇਹਨੂੰ ਦੇਖਦੇ ਹਾਂ ਕਿ ਇਹਦੇ ਕੰਮ ਕੀ ਆ ਬੀ ਬਾਰਾਂ ਦੇ, ਕਿਉਂ ਸਾਨੂੰ ਇਹਦਾ ਜਿਹੜਾ ਹੈਗਾ ਬੀ ਬਾਰਾਂ ਆ, ਵਿਟਾਮਿਨ ਬੀ ਬਾਰਾਂ ਆ, ਇਹਦੀ ਜ਼ਿਆਦਾ ਜ਼ਰੂਰਤ ਆ। ਇਹ ਸਰੀਰ ਦੇ ਵਿੱਚ ਜਿੰਨਾ ਸਾਡੇ ਬਾਡੀ ਦੇ ਵਿੱਚ ਬਲੱਡ ਹੈਗਾ, ਇਹ ਸਾਰਾ ਵਿਟਾਮਿਨ ਬੀ ਬਾਰਾਂ ਨੇ ਬਣਾਉਣਾ। ਤਾਂ ਉਹਦੇ ਨਾਲ ਜਿੰਨੀਆਂ ਸਾਡੀਆਂ ਨਰਵਸ ਸਿਸਟਮ ਆ, ਨਾੜਾਂ ਜਾਂ ਸਾਡੇ ਖੂਨ ਦੀ ਸਪਲਾਈ, ਖੂਨ ਦਾ ਸੰਚਾਰ ਸਿਰ ਤੋਂ ਲੈ ਕੇ ਪੈਰਾਂ ਤੱਕ, ਹੱਥਾਂ ਤੱਕ, ਬਾਹਾਂ ਤੱਕ, ਸਾਰੀ ਬਾਡੀ ਦੇ ਵਿੱਚ ਸਪਲਾਈ ਇਹਨੇ ਕਰਨੀ ਆ। ਸੰਚਾਰ ਕਰਨਾ ਮਤਲਬ ਖੂਨ ਬਣਾਉਣਾ। ਜੇ ਖੂਨ ਵਧੀਆ ਹੋਊਗਾ ਤਾਂ ਹੀ ਉਹਦੀ ਸਪਲਾਈ ਅੱਗੇ ਵਧੀਆ ਹੋਊਗੀ। ਜੇ ਸਾਡਾ ਖੂਨ ਹੀ ਨਹੀਂ ਵਧੀਆ ਬਣਿਆ, ਸਾਡੇ ਅੰਦਰ ਕੋਈ ਉੱਦਾਂ ਦੀ ਘਾਟ ਹੀ ਆ, ਬਲੱਡ ਸਾਡਾ ਗਾੜ੍ਹਾ ਹੀ ਬਹੁਤ ਆ, ਖੂਨ ਦਾ ਸੰਚਾਰ ਚੰਗੀ ਤਰ੍ਹਾਂ ਨਹੀਂ ਹੋ ਰਿਹਾ ਬਾਡੀ ਦੇ ਵਿੱਚ, ਤਾਂ ਉਹਦਾ ਨੁਕਸਾਨ ਹੀ ਆ। ਫਿਰ ਇਹ ਇਹਦਾ ਕੰਮ ਇਹ ਹੈਗਾ ਕਿ ਨਰਵ ਸਿਸਟਮ ਨੂੰ ਚਲਾਤਾ, ਤਾਂ ਇਹਦਾ ਕੰਮ ਹੈਗਾ ਆਰ ਬੀ ਸੀ, ਮਤਲਬ ਕਿ ਰੈੱਡ ਬਲੱਡ ਸੈੱਲ ਜਿਹੜੇ ਆ ਉਹ ਵਿਟਾਮਿਨ ਬੀ ਬਾਰਾਂ ਨੇ ਹੀ ਬਣਾਉਣੇ ਆ। ਠੀਕ ਹੈ। ਜਦੋਂ ਆਪਾਂ ਨੂੰ ਇੱਦਾਂ ਦੀਆਂ ਪ੍ਰੋਬਲਮ ਹੁੰਦੀਆਂ, ਆਪਾਂ ਹਸਪੀਟਲ ਜਾਂਦੇ ਹਾਂ, ਗਲੂਕੋਜ਼ ਲਾਉਂਦੇ ਹਾਂ, ਡਾਕਟਰ ਆਪਾਂ ਨੂੰ ਟੈਂਪਰੇਰੀ ਇੱਕ ਵਾਰੀ ਉਠਾ ਕੇ ਤੋਰ ਦਿੰਦੇ ਆ। ਤਾਂ ਨਾਲ ਉਹ ਡਾਕਟਰ ਆਪਾਂ ਨੂੰ ਇਹ ਵੀ ਕਹਿੰਦੇ ਆ ਕਿ ਤੁਸੀਂ ਭਾਈ ਆਪਣਾ ਖਿਆਲ ਰੱਖਣਾ ਸਿਹਤ ਦਾ। ਆਪਾਂ ਕਹਿੰਦੇ ਨਹੀਂ, ਹੁਣ ਤਾਂ ਮੇਰੇ 'ਚ ਜਾਨ ਜਿਹੀ ਆ ਗਈ। ਆਪਾਂ ਆ ਕੇ ਆਪਣਾ ਖਾਣਾ ਪੀਣਾ ਜਿਹੜਾ ਹੈਗਾ ਉਹ ਉਸ ਤਰ੍ਹਾਂ ਦਾ ਹੀ ਕਰ ਦਿੰਨੇ ਆ। ਤਾਂ ਇਹਦੇ ਆਪਾਂ ਸੋਰਸ ਦੇਖਣੇ ਆ ਵੀ ਅਸੀਂ ਆਪਣੇ ਘਰੋਂ ਇਹਦੇ ਜਿਹੜੇ ਸੋਰਸ ਹੈਗੇ ਉਹ ਕਿੱਦਾਂ ਲੈ ਸਕਦੇ ਆ, ਕਿਹੜੇ ਕਿਹੜੇ ਸੋਰਸਾਂ ਤੋਂ ਸਾਨੂੰ ਇਹ ਵਿਟਾਮਿਨ ਬੀ ਬਾਰਾਂ ਮਿਲ ਸਕਦਾ। ਵੈਸੇ ਤਾਂ ਜਿਹੜੇ ਨਾਨ ਵੈਜੀਟੇਰੀਅਨ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ, ਉਹਨਾਂ ਦੇ ਤਾਂ ਦੋਨੀ ਹੱਥੀਂ ਲੱਡੂ ਆ, ਕਿਉਂਕਿ ਨਾਨ ਵੈਜ ਦੇ ਵਿੱਚ ਬੀ ਬਾਰਾਂ ਜਿਹੜਾ ਹੈਗਾ ਬਹੁਤ ਵਧੀਆ ਹੈਗਾ। ਮਾਸ, ਮੱਛੀ ਜੋ ਵੀ ਆ ਉਹਦੇ 'ਚ ਹੈ ਨਾ, ਬੱਕਰੇ ਦਾ ਮੀਟ, ਉਹਨਾਂ ਦੇ ਵਿੱਚ ਇਹ ਜਿਹੜਾ ਵਿਟਾਮਿਨ ਬੀ ਬਾਰਾਂ ਬਹੁਤ ਜ਼ਿਆਦਾ। ਜਿਹੜੇ ਬੰਦੇ ਵੈਜੀਟੇਰੀਅਨ ਨੇ ਉਹਨਾਂ ਵਾਸਤੇ ਉਦੋਂ ਵੀ ਵਧੀਆ ਸਰੋਤ ਵਧੀਆ। ਹਰੀਆਂ ਸਬਜ਼ੀਆਂ ਜਿੰਨੀਆਂ ਤੁਸੀਂ ਵੱਧ ਤੋਂ ਵੱਧ ਖਾ ਸਕਦੇ ਆ, ਕੱਚੀਆਂ ਖਾ ਸਕਦੇ ਆ, ਹਰੀਆਂ ਸਬਜ਼ੀਆਂ ਸਬਜ਼ੀਆਂ ਦਾ ਜੂਸ ਬਣਾ ਕੇ ਪੀ ਸਕਦੇ ਆ ਤੁਸੀਂ, juice in the sense soup ਪੀ ਸਕਦੇ ਆ। ਕਈਆਂ ਸਬਜ਼ੀਆਂ ਦਾ ਜੂਸ ਵੀ ਬਣਦਾ, ਜਿਵੇਂ ਬਰੋਕਲੀ ਆ, ਉਹਦੇ 'ਚ ਟਮਾਟਰ ਪਾ ਲਓ, ਇੱਕ ਬਰੋਕਲੀ ਪਾ ਲਓ, ਹੈ ਨਾ, ਥੋੜ੍ਹੀ ਜਿਹੀ ਟਮਾਟਰ ਪਾ ਲਓ, ਪੁਦੀਨਾ ਪਾ ਲਓ, ਤਾਂ ਤੁਸੀਂ ਉਹਦਾ ਸਮੂਦੀ ਬਣਾ ਕੇ ਵੀ ਪੀ ਸਕਦੇ ਆ। ਮੇਥੀ ਹੈ ਵਿੱਚ ਥੋੜ੍ਹੀ ਜਿਹੀ ਹਰੀ ਮੇਥੀ ਪਾ ਲਓ, ਤਾਂ ਉਹਦਾ ਤੁਸੀਂ ਸਮੂਦੀ ਬਣਾ ਕੇ ਵੀ ਪੀ ਸਕਦੇ ਆ। ਸੂਪ ਬਣਾ ਲਓ, ਅੱਜ ਕੱਲ੍ਹ ਸਰਦੀ ਦਾ ਮੌਸਮ ਆ, ਗਾਜਰ, ਆਲੂ, ਪਿਆਜ਼, ਸ਼ਿਮਲਾ ਮਿਰਚ, ਗੋਭੀ, ਮਟਰ, ਮੇਥੀ, ਪਾਲਕ, ਕਿੰਨੀਆਂ ਸਬਜ਼ੀਆਂ। ਅਗਰ ਕਿਸੇ ਨੂੰ ਇਹਦੀ ਪ੍ਰੋਬਲਮ ਆ, ਜਿੰਨੇ ਤੁਹਾਨੂੰ ਮੈਂ ਲੱਛਣ ਦੱਸੇ ਆ ਤੁਹਾਡੀ ਬਾਡੀ ਦੇ ਵਿੱਚ ਹੈਗੇ, ਤਾਂ ਤੁਸੀਂ ਇਹ ਸੌਰੀ ਬਣਾ ਕੇ ਜ਼ਰੂਰ ਪੀਓ। ਤੁਸੀਂ ਦੇਖੋਗੇ ਕਿ ਦਿਨਾਂ ਦੇ ਵਿੱਚ ਹੀ ਤੁਹਾਡੇ ਜਿਹੜੇ ਵਿਟਾਮਿਨ ਬੀ ਬਾਰਾਂ ਦੀ ਜਿਹੜੀ ਕਮੀ ਹੈ, ਤੁਹਾਨੂੰ ਉਹ ਦੂਰ ਹੋ ਜਾਣੀ ਹੈਗੀ ਆ। ਹੁਣ ਤੁਸੀਂ ਹਰੀਆਂ ਸਬਜ਼ੀਆਂ ਦੇ ਵਿੱਚ, ਇਹ ਮਸ਼ਰੂਮ ਦੇ ਵਿੱਚ ਹੱਦੋਂ ਵੱਧ ਵਿਟਾਮਿਨ ਬੀ ਬਾਰਾਂ ਆ ਮਸ਼ਰੂਮ ਦੇ ਵਿੱਚ। ਮਸ਼ਰੂਮ ਦੀ ਤੁਸੀਂ ਸਬਜ਼ੀ ਬਣਾ ਕੇ ਖਾ ਲਓ। ਮਸ਼ਰੂਮ ਜੇ ਜ਼ਿਆਦਾ ਹੀ ਤੁਹਾਨੂੰ ਵੀਕਨੈਸ ਆ, ਤੁਹਾਡਾ ਚਾਰ ਪੰਜ ਗ੍ਰਾਮ ਖੂਨ ਰਹਿ ਗਿਆ, ਡਾਕਟਰ ਕਹਿੰਦੇ ਬਲੱਡ ਲਵਾ ਲਓ। ਸਮ ਟਾਈਮ ਕੋਈ ਅਫੋਰਡ ਨਹੀਂ ਕਰਦਾ ਤਾਂ ਤੁਸੀਂ ਕੱਚੀਆਂ ਖੁੰਬਾਂ ਵੀ ਖਾ ਸਕਦੇ ਆ। ਸਵਾਦ ਤਾਂ ਨਹੀਂ ਲੱਗਦੀਆਂ ਕੱਚੀਆਂ, ਪਰ ਆਪਾਂ ਦਵਾਈ ਸਮਝ ਕੇ ਉਹਨਾਂ ਨੂੰ ਖਾ ਸਕਦੇ ਆ, ਤਾਂ ਜਿਹੜਾ ਬੀ ਬਾਰਾਂ ਆ ਬਹੁਤ ਜਲਦੀ ਕਹਿੰਦੇ ਵੱਧਦਾ। ਇਹ ਮੈਂ ਨਹੀਂ ਕਹਿੰਦੀ, ਇਹ ਮਾਹਰ ਕਹਿੰਦੇ ਨੇ। ਇਹ ਬੁੱਕਸ ਹੈਗੀ ਆ, ਇਹਨਾਂ ਨੂੰ ਪੜ੍ਹਨਾ ਪੈਂਦਾ ਹੈਗਾ ਬੁੱਕਸ ਨੂੰ, ਤਾਂ ਫਿਰ ਜਾ ਕੇ ਕਿਤੇ ਅਸੀਂ ਸਕ੍ਰਿਪਟ ਤਿਆਰ ਕਰਦੇ ਹਾਂ। ਦੇਖੋ, ਤੇ ਤਾਂ ਕਿ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਵਧੀਆ ਦਿੱਤੀ ਜਾਵੇ, ਚੰਗੀ ਦਿੱਤੀ ਜਾਵੇ। ਪਾਲਕ ਦੇ ਵਿੱਚ ਬਹੁਤ ਜ਼ਿਆਦਾ, ਪਾਲਕ ਦੇ ਵਿੱਚ ਬੀ ਬਾਰਾਂ ਵੀ ਆ, ਆਇਰਨ ਵੀ ਆ ਤੇ ਬਹੁਤ ਜ਼ਿਆਦਾ ਉਹਦੇ ਵਿੱਚ, ਪਾਲਕ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਤੱਤ ਹੈਗੇ ਆ। ਤਾਂ ਆਲੂ, ਜਿਨ੍ਹਾਂ ਨੂੰ ਆਪਾਂ ਐਵੇਂ ਸਮਝਦੇ ਆ, ਆਲੂਆਂ ਦੇ ਵਿੱਚ ਹੱਦੋਂ ਵੱਧ ਬੀ ਬਾਰਾਂ ਤੇ ਗੁੱਡ ਕਾਰਬੋਹਾਈਡਰੇਟਸ ਹੈਗੇ ਆਲੂਆਂ ਦੇ ਵਿੱਚ। ਤੇ ਕਿਉਂਕਿ ਆਲੂਆਂ ਦੇ ਵਿੱਚ ਪੋਟਾਸ਼ੀਅਮ ਤੇ ਸੋਡੀਅਮ ਬਹੁਤ ਜ਼ਿਆਦਾ ਹੁੰਦਾ, ਜਿਹੜੀ ਸਾਡੀ ਸਰੀਰ ਨੂੰ ਇਨਸਟੈਂਟ ਐਨਰਜੀ ਦਿੰਦੇ ਆਲੂ। ਆਲੂਆਂ ਨੂੰ ਖਾਓ, ਆਲੂਆਂ ਦੀ ਸਬਜ਼ੀ ਸੁੱਕੀ ਬਣਾ ਕੇ ਖਾ ਲਓ, ਆਲੂ ਬੋਇਲ ਕਰਕੇ ਖਾ ਲਓ, ਨਾ ਸੌਰੀ, ਆਲੂ ਭੁੰਨ ਕੇ ਖਾਓ, ਓਵਨ 'ਚ ਭੁੰਨ ਲਓ, ਏਅਰ ਫਰਾਇਰ 'ਚ ਭੁੰਨ ਲਓ, ਚੁੱਲ੍ਹਾ ਯੂਜ਼ ਕਰਦੇ ਆ ਲੱਕੜਾਂ ਵਾਲਾ ਤਾਂ ਉਹਦੇ 'ਚ ਭੁੰਨ ਲਓ, ਤਾਂ ਬਹੁਤ ਜ਼ਿਆਦਾ ਵਧੀਆ ਹੈਗਾ। ਪੇਠਾ, ਪੇਠੇ ਦੀ ਸਬਜ਼ੀ ਬਣਾ ਕੇ ਖਾ ਲਓ, ਠੀਕ ਹੈ। ਤਾਂ ਕਿਉਂਕਿ ਪੇਠਾ ਜਿਹੜਾ ਇੱਕ ਇਹੋ ਜਿਹਾ ਸਬਜ਼ੀ ਆ, ਹਰਾ ਪੇਠਾ ਬਣਾ ਲਓ, ਪੀਲਾ ਪੇਠਾ ਬਣਾ ਲਓ, ਚਿੱਟਾ ਖਾ ਲਓ, ਜੋ ਮਰਜ਼ੀ ਆ, ਉਹਦੇ ਵਿੱਚ ਨਾ ਫਾਈਬਰ ਇੰਨਾ ਹੱਦੋਂ ਵੱਧ ਆ ਤੇ ਪੇਠੇ ਦੇ ਵਿੱਚ ਮਿਨਰਲ ਬਹੁਤ ਜ਼ਿਆਦਾ ਨੇ, ਜਿਹੜੇ ਕਿ ਬੀ ਬਾਰਾਂ ਸਾਨੂੰ ਵੱਧ ਤੋਂ ਵੱਧ ਦਿੰਦੇ ਆ। ਤੇ ਤੁਸੀਂ ਸਾਰਿਆਂ ਨੇ ਜੋ ਮੈਂ ਦੱਸਿਆ ਇਹਦੇ ਤੇ ਅਸਰ ਕਰਨਾ, ਅਮਲ ਕਰਨਾ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ ਤਾਂ ਉਹਨੂੰ ਯੂਜ਼ ਜ਼ਰੂਰ ਕਰਿਓ। ਤੁਹਾਨੂੰ ਹੈ ਨਹੀਂ ਤਾਂ ਤੁਹਾਡੇ ਨੀਅਰ ਡੀਅਰ ਕਿਸੇ ਨੂੰ ਵੀ ਹੈਗੀ ਆ, ਤਾਂ ਆਪਾਂ ਉਹਨਾਂ ਨਾਲ ਸ਼ੇਅਰ ਕਰ ਸਕਦੇ ਆ। ਤੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। Thank you so much, all the best. ਮਿਲਦੇ ਆ ਕਿਸੇ ਇੱਕ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ।